ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਕੱਥੂ ਨੰਗਲ ਦੇ ਲਾਗੋਂ ਗੁਜ਼ਰ ਰਹੇ ਸੀ ਤੇ ਆ ਰੇਲਵੇ ਕ੍ਰਾਸਿੰਗ ਦੇ ਨੇੜੇ ਦੇਖੋ, ਬੜੀ ਮਿਹਨਤ ਦੇ ਨਾਲ ਜੰਗਲਾਤ ਵਿਭਾਗ ਦੇ ਕਰਮਚਾਰੀਆਂ ਨੇ ਇੱਥੇ ਬਾਗ ਲਾਇਆ ਸੀ ਤੇ ਬਹੁਤ ਸੋਹਣਾ ਬਾਗ ਲਾਇਆ ਸੀ। ਪਰ ਪਤਾ ਨਹੀਂ ਕਿਸੇ ਨੂੰ ਕੀ ਤਕਲੀਫ ਹੈ ਇਹਦੇ ਤੋਂ, ਜਿਹਨੂੰ ਵੀ ਹੈਗੀ ਆ, ਜਿਹੜਾ ਵੀ ਹੈ ਇਨਸਾਨ, ਉਹਨੇ ਬੜਾ ਘਟੀਆ ਕਰਮ ਕੀਤਾ ਜੀ। ਆ ਵੇਖੋ, ਆ ਹਜ਼ਾਰਾਂ ਰੁੱਖ ਜਿਹੜੇ ਆ ਉਹ ਕੱਲ੍ਹ ਨੂੰ, ਅੱਜ ਮਾੜੇ ਮੋਟੇ ਹਰੇ ਦੀਂਹਦੇ ਆ, ਕੁਛ ਤਾਂ ਸੜ ਹੀ ਗਏ ਆ, ਤੁਸੀਂ ਦੇਖ ਹੀ ਰਹੇ ਹੋ। ਤੇ ਅੱਗ ਜਿਹੜੀ ਆ ਬਹੁਤ ਦੂਰ ਤੋਂ ਆਈ ਹੈ, ਰੇਲਵੇ ਸਟੇਸ਼ਨ ਤੋਂ ਲਗਭਗ ਦੋ ਤਿੰਨ ਕਿੱਲੇ ਦੂਰ ਤੋਂ ਆਈ ਆ ਤੇ ਇਹਦੇ ਵਿੱਚ ਹਜ਼ਾਰਾਂ ਜਿਹੜੇ ਦਰਖਤ ਆ ਉਹ ਸੜ ਜਾਣੇ ਆ। ਤੇ ਮੇਰੇ ਵੀਰ ਜੀ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਪਿੰਡ ਅਜਾਇਬ ਵਾਲੀ ਫਾਟਕ ਦੇ ਨੇੜੇ ਰੇਲਵੇ ਦੀ ਜਗ੍ਹਾ ਦੇ ਵਿੱਚ ਆ ਜਿਹੜਾ ਜੰਗਲਾਤ ਵਿਭਾਗ ਦਾ ਬਾਗ ਲੱਗਾ ਸੀ ਨਾ, ਇਹ ਸਾਰੀ ਘਟਨਾ ਉਸ ਬਾਗ ਦੀ ਹੈ। ਤੇ ਇੱਕ ਪਾਸੇ ਅਸੀਂ ਦੁਹਾਈਆਂ ਦਿੰਦੇ ਆ ਜੀ ਗਲੋਬਲ ਵਾਰਮਿੰਗ ਦੀਆਂ ਦਿੰਦੇ ਆ ਵੀ ਗਲੋਬਲ ਗਲੋਬਲ ਵਾਰਮਿੰਗ ਜਿਹੜੀ ਹੈ ਉਹ ਇੱਕ ਬੜਾ ਵੱਡਾ ਖਤਰਾ ਹੈ, ਤੇ ਉਸ ਖਤਰੇ ਨੂੰ ਤਾਂ ਹੀ ਟਾਲਾਂਗੇ ਜੇ ਸਾਡੇ ਕੋਲ ਦਰਖਤ ਹੋਣਗੇ, ਜੇ ਅਸੀਂ ਆਪਣੇ ਹਿੱਸੇ ਦਾ ਇੱਕ ਅੱਧਾ ਰੁੱਖ ਲਾਇਆ ਹੋਊਗਾ। ਆ ਕਿਸੇ ਨੇ ਆਪਣੇ ਹਿੱਸੇ ਦਾ ਰੁੱਖ ਤਾਂ ਨਹੀਂ ਲਾਇਆ, ਪਰ ਜੰਗਲਾਤ ਵਿਭਾਗ ਦੇ ਕਰਮਚਾਰੀਆਂ ਦੀ ਮਿਹਨਤ ਤੇ ਪਾਣੀ ਫੇਰ ਦਿੱਤਾ ਇਸ ਬੰਦੇ ਨੇ। ਪਰ ਜਿਹੜਾ ਵੀ ਹੋਵੇ, ਜਿਸ ਤਰ੍ਹਾਂ ਵੀ ਹੋਵੇ, ਪਰ ਆਪਾਂ ਨੂੰ ਇਹ ਗੱਲ ਨਹੀਂ ਜਚਿਆ। ਅਸੀਂ ਤੇ ਇਹ ਗੱਲ ਕਰਨੀ ਚਾਹੁੰਦੇ ਹਾਂ ਕਿ ਇਹ ਵੀਡੀਓ ਦੇ ਜ਼ਰੀਏ ਲੋਕਾਂ ਤੱਕ ਅਸੀਂ ਇਹ ਗੱਲ ਪਹੁੰਚਾ ਕੇ ਇਹ ਸਾਬਤ ਕਰਨਾ ਚਾਹੁੰਦੇ ਹਾਂ ਵੀ ਜਿਸ ਵੀ ਬੰਦੇ ਨੇ ਆਹ ਕਰਮ ਕੀਤਾ, ਜੋ ਵੀ ਇਨਸਾਨ ਨੇ ਆਹ ਕਰਮ ਕੀਤਾ, ਬਹੁਤ ਘਟੀਆ ਕੀਤਾ ਤੇ ਉਹਦੇ ਵਿਰੁੱਧ ਕਾਰਵਾਈ ਹੋਣੀ ਚਾਹੀਦੀ ਆ ਤੇ ਇਹਦੀ ਵੱਡੇ ਪੱਧਰ ਤੇ ਜਾਂਚ ਹੋਣੀ ਚਾਹੀਦੀ ਆ ਕਿ ਇਹ ਕਰਮ ਐਡਾ ਘਟੀਆ ਦੁਸ਼ਕਰਮ ਕਿਹਨੇ ਕੀਤਾ, ਕਿਉਂਕਿ ਆਹ ਦੇਵਤਿਆਂ ਵਰਗੇ ਰੁੱਖ ਆ ਜਿਨ੍ਹਾਂ ਤੋਂ ਸਾਨੂੰ ਆਕਸੀਜਨ ਮਿਲਦੀ ਆ, ਰੁੱਖ ਤੇ ਸਾਡੇ ਸਾਹ ਵਾ। ਤੇ ਕਿੰਨਾ ਘਟੀਆ ਕਰਮ ਆ ਯਾਰ, ਮੈਨੂੰ ਬੜਾ ਦੁੱਖ ਹੋਇਆ। ਤੇ ਅੱਜ ਮੈਂ ਦੋ ਮਿੰਟਾਂ ਗੱਡੀ ਰੋਕ ਕੇ ਆਪਣੇ ਸਾਥੀਆਂ ਦੇ ਨਾਲ ਇਹ ਵੀਡੀਓ ਬਣਾਉਣ ਲੱਗਾ ਤੇ ਮੈਂ ਨਾਲ ਬੇਨਤੀ ਕਰਦਾ ਸਾਰਿਆਂ ਵੀਰਾਂ ਨੂੰ ਕਿ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਜੀ ਤੇ ਕਰਦਾ ਸੀ ਕਿ ਦੂਰ ਤੱਕ ਤੁਹਾਨੂੰ ਦਿਖਾਵਾਂ, ਪਰ ਕੀ ਕਰੀਏ, ਥੋੜਾ ਟਾਈਮ ਦੀ ਵੀ ਘਾਟ ਆ, ਪਰ ਅਸੀਂ ਆਪਣਾ ਫਰਜ਼ ਨਿਭਾ ਚੱਲੇ ਆ। ਤੁਸੀਂ ਆਪਣਾ ਫਰਜ਼ ਨਿਭਾ ਦਿਓ ਕਿ ਇਹ ਕਰਦਿਆਂ ਕਰਾਉਂਦਿਆਂ ਹੋਰ ਵਾਤਾਵਰਨ ਪ੍ਰੇਮੀਆਂ ਤੱਕ ਪਹੁੰਚੇ ਤੇ ਲੋਕਾਂ ਨੂੰ ਪਤਾ ਲੱਗੇ ਕਿ ਇਸ ਤਰ੍ਹਾਂ ਦੇ ਘਟੀਆ ਕਰਮ ਨਹੀਂ ਕਰੀਦੇ, ਕਿਉਂਕਿ ਅੱਗ ਆਪੇ ਤਾਂ ਲੱਗ ਨਹੀਂ ਸਕਦੀ। ਇਹ ਕਿਹੜਾ ਏਡਾ ਤਗੜਾ ਜੰਗਲ ਸੀ, ਅਜੇ ਛੋਟੇ ਤਾਂ ਦਰਖਤ ਆ, ਪਿਛਲੇ ਸਾਲ ਲੱਗੇ ਸੀ, ਅੱਜ ਆ ਇੱਕ ਸਾਲ ਦੇ ਪੌਦੇ ਆ ਸਾਰੇ। ਤੇ ਇਹਨਾਂ ਪੌਦਿਆਂ ਨੇ ਸਾਨੂੰ ਕਿੰਨਾ ਆਰਾਮ ਦੇਣਾ ਸੀ, ਗਾਂਹ ਆਉਣ ਵਾਲੇ ਸਮੇਂ 'ਚ ਕਿੰਨੀ ਆਕਸੀਜਨ ਮਿਲਣੀ ਸੀ, ਕਿੰਨੇ ਵਧੀਆ ਵਧੀਆ ਸਾਨੂੰ ਮਾਹੌਲ ਮਿਲਣੇ ਸੀ ਇਹਦਾ ਕਰਕੇ। ਪਰ ਅਸੀਂ ਯਾਰ ਨਹੀਂ, ਅਸੀਂ ਬਾਜ ਨਹੀਂ ਆਉਂਦੇ, ਅਸੀਂ ਬਾਜ ਨਹੀਂ ਆਉਂਦੇ, ਸਾਨੂੰ ਬਾਜ ਆਉਣਾ ਪਊਗਾ, ਸਾਨੂੰ ਇਹਨਾਂ ਚੀਜ਼ਾਂ ਤੋਂ ਗੁਰੇਜ਼ ਕਰਨਾ ਪਊਗਾ। ਤੇ ਨਾਲ ਦੀ ਨਾਲ ਮੈਂ ਹੁਣ ਇੱਕ ਵਾਰ ਫਿਰ ਬੇਨਤੀ ਕਰਾਂ ਕਿ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਆ ਜਿਹੜੀ ਹੈ ਅੰਮ੍ਰਿਤਸਰ ਪਠਾਨਕੋਟ ਰੇਲਵੇ ਲਾਈਨ ਆ, ਕੱਥੂ ਨੰਗਲ ਰੇਲਵੇ ਸਟੇਸ਼ਨ ਦੇ ਕੋਲ ਨਾਲ ਹੀ ਦੇਖੋ, ਤੁਸੀਂ ਦੇਖ ਸਕਦੇ ਹੋ ਰੇਲਵੇ ਕ੍ਰਾਸਿੰਗ ਆ, ਅਜੈਵਾਲੀ ਵਾਲਾ ਫਾਟਕ ਹੈ ਤੇ ਆਵਾਜਾਈ ਕਾਫੀ ਆ। ਪਰ ਇਹ ਆ ਵੀ ਇਹਨੂੰ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਕਮ ਸੇ ਕਮ ਲੋਕਾਂ ਤੱਕ ਇਹ ਗੱਲ ਜਿਹੜੀ ਆ ਉਹ ਪਹੁੰਚ ਸਕੇ।